ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ, ਜੇਕਰ ਪੂਰਨਮਾਸ਼ੀ ਵਾਲੇ ਦਿਨ ਤੁਸੀਂ ਪੀਲੀ ਸਰੋਂ ਦਾ ਇਹ ਖਾਸ ਉਪਾਅ ਕਰ ਲੈਂਦੇ ਹੋ, ਮੰਨ ਕੇ ਚੱਲੋ ਪੂਰਾ ਘਰ ਤੁਹਾਡਾ ਪੈਸਿਆਂ ਦੇ ਨਾਲ ਭਰ ਜਾਵੇਗਾ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਦੀ ਕਿਰਪਾ ਤੁਹਾਡੇ ਘਰ ਤੇ ਬਣ ਜਾਵੇ, ਤੁਹਾਡੇ ਘਰ ਦੀ ਗਰੀਬੀ ਹਮੇਸ਼ਾ ਲਈ ਦੂਰ ਹੋ ਜਾਵੇ। ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਗੱਲ ਕਰਨ ਵਾਲੇ ਹਾਂ ਜੀ ਕਿ ਪੂਰਨਮਾਸ਼ੀ ਤੇ ਕੀਤਾ ਜਾਣ ਵਾਲਾ ਪੀਲੀ ਸਰੋਂ ਦਾ ਇਹ ਇੱਕ ਖਾਸ ਉਪਾਅ ਜੋ ਸਾਡੇ ਘਰ ਦੀ ਹਰ ਪਰੇਸ਼ਾਨੀ, ਹਰ ਦੁੱਖ ਤਕਲੀਫ ਨੂੰ ਖਤਮ ਕਰ ਦੇਵੇਗਾ। ਕਿਉਂਕਿ ਸੰਗਤ ਜੀ, ਇਹ ਇੱਕ ਅਜਿਹਾ ਪਵਿੱਤਰ ਤਿਉਹਾਰ ਹੈ, ਸੱਚਾਈ ਤੇ ਧਰਮ ਦੀ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਸੰਗਤ ਜੀ, ਇਸ ਸਮੇਂ ਸਕਾਰਾਤਮਕ ਊਰਜਾ ਤੇ ਅਧਿਆਤਮਿਕ ਸ਼ਕਤੀ ਅਜਿਹੀ ਹੁੰਦੀ ਹੈ, ਕੋਈ ਵੀ ਉਪਾਅ ਜਾਂ ਅਰਦਾਸ ਜੇਕਰ ਪੂਰੀ ਸ਼ਰਧਾ ਨਾਲ ਕੀਤੀ ਜਾਵੇ ਤਾਂ ਸੰਗਤ ਜੀ ਉਹਦਾ 10 ਗੁਣਾ ਫਲ ਸਾਨੂੰ ਪ੍ਰਾਪਤ ਹੋ ਜਾਂਦਾ ਹੈ। ਹਰ ਮਨੁੱਖ ਦੀ ਇੱਛਾ ਪੂਰੀ ਹੁੰਦੀ ਹੈ, ਉਹਦੇ ਘਰ ਵਿੱਚ ਮਾਤਾ ਲਕਸ਼ਮੀ ਦਾ ਵਾਸ ਹੁੰਦਾ ਹੈ, ਭਾਵ ਕਿ ਧਨ ਸੰਪਤੀ ਦੀ ਕਮੀ ਨਹੀਂ ਰਹਿੰਦੀ, ਸੁੱਖ ਸਮਰਿੱਧੀ ਦੀ ਵਰਖਾ ਹੁੰਦੀ ਹੈ। ਪਰ ਅਸੀਂ ਅਕਸਰ ਵੇਖਦੇ ਹਾਂ ਕਿ ਬਹੁਤ ਮਿਹਨਤ ਦੇ ਬਾਵਜੂਦ ਵੀ ਧਨ ਨਹੀਂ ਟਿਕਦਾ, ਕਾਰੋਬਾਰ 'ਚ ਰੁਕਾਵਟਾਂ ਆਉਂਦੀਆਂ ਹਨ ਜਾਂ ਨੌਕਰੀ ਵਿੱਚ ਤਰੱਕੀ ਨਹੀਂ ਮਿਲਦੀ। ਤਾਂ ਸੰਗਤ ਜੀ, ਅਜਿਹੇ ਵਿੱਚ ਦੁਸ਼ਹਿਰੇ ਤੇ ਤਾਂ ਸੰਗਤ ਜੀ, ਅਜਿਹੇ ਵਿੱਚ ਪੂਰਨਮਾਸ਼ੀ ਤੇ ਮੱਸਿਆ ਦੇ ਪਵਿੱਤਰ ਦਿਨ ਸਾਡੇ ਲਈ ਸੁਨਹਿਰੀ ਮੌਕਾ ਲੈ ਕੇ ਆਉਂਦੇ ਹਨ। ਅੱਜ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਪੀਲੀ ਸਰੋਂ ਦਾ ਇੱਕ ਖਾਸ ਚਮਤਕਾਰੀ ਉਪਾਅ ਜੋ ਪੂਰਨਮਾਸ਼ੀ ਦੇ ਦਿਨ ਜੇਕਰ ਤੁਸੀਂ ਕਰ ਲੈਂਦੇ ਹੋ ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਸਾਡੇ ਪੈਸੇ ਨਾਲ ਸੰਬੰਧਿਤ ਜੋ ਵੀ ਪਰੇਸ਼ਾਨੀ ਹੈ, ਜੋ ਵੀ ਸਮੱਸਿਆ ਹੈ, ਹਮੇਸ਼ਾ ਦੇ ਲਈ ਖਤਮ ਹੋ ਜਾਵੇਗੀ। ਕਿਉਂਕਿ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਧਨ ਦੀ ਕਮੀ, ਕਾਰੋਬਾਰ ਦੇ ਵਿੱਚ ਘਾਟਾ ਜਾਂ ਨੌਕਰੀ ਵਿੱਚ ਰੁਕਾਵਟਾਂ ਦੀ ਸਮੱਸਿਆ ਦੇ ਨਾਲ ਜੂਝ ਰਹੇ ਹਨ। ਕਈ ਵਾਰ ਪੈਸਾ ਬੜਾ ਆਉਂਦਾ ਹੈ ਪਰ ਘਰ ਵਿੱਚ ਟਿਕਦਾ ਨਹੀਂ, ਅਚਾਨਕ ਖਰਚੇ, ਕਰਜ਼ੇ ਜਾਂ ਮੁਸੀਬਤਾਂ ਸਾਹਮਣੇ ਆ ਜਾਂਦੀਆਂ ਹਨ, ਜਿਸ ਕਰਕੇ ਮਨੁੱਖ ਹਮੇਸ਼ਾ ਨਿਰਾਸ਼ ਰਹਿੰਦਾ ਹੈ। ਸੰਗਤ ਜੀ, ਕਾਰੋਬਾਰੀ ਲੋਕ ਤਾਂ ਸੋਚਦੇ ਹਨ ਕਿ ਉਹਨਾਂ ਨੂੰ ਨਫਾ ਕਿਉਂ ਨਹੀਂ ਵੱਧ ਰਿਹਾ। ਨੌਕਰੀ ਪੇਸ਼ਾ ਲੋਕ ਇਹ ਸੋਚਦੇ ਹਨ ਤਰੱਕੀ ਜਾਂ ਤਨਖਾਹ ਵਿੱਚ ਵਾਧਾ ਕਿਉਂ ਨਹੀਂ ਹੋ ਰਿਹਾ। ਸੋ ਫਿਰ ਸਾਧ ਸੰਗਤ ਜੀ, ਇਹ ਸਾਰੀਆਂ ਸਮੱਸਿਆਵਾਂ ਨਕਾਰਾਤਮਕ ਊਰਜਾ ਤੇ ਬੁਰੀ ਨਜ਼ਰ ਜਾਂ ਗ੍ਰਹਿ ਦੋਸ਼ਾਂ ਦੇ ਪ੍ਰਭਾਵ ਦੇ ਨਾਲ ਹੁੰਦੀਆਂ ਹਨ। ਪਰ ਸੰਗਤ ਜੀ, ਪੂਰਨਮਾਸ਼ੀ ਦਾ ਦਿਨ ਹੈ ਜੋ ਸਕਾਰਾਤਮਕਤਾ ਤੇ ਜਿੱਤ ਦਾ ਪ੍ਰਤੀਕ ਹੁੰਦਾ ਹੈ। ਸਾਡੇ ਜੀਵਨ ਦੀਆਂ ਇਹ ਸਮੱਸਿਆਵਾਂ ਨੂੰ ਦੂਰ ਕਰਨ ਦਾ ਇੱਕ ਸੁਨਹਿਰੀ ਮੌਕਾ ਹੁੰਦਾ ਹੈ।
ਪੀਲੀ ਸਰ੍ਹੋਂ ਜਿਹੜੀ ਹੈ ਸ਼ੁੱਧਤਾ ਤੇ ਸਮਰਿੱਧੀ ਦਾ ਪ੍ਰਤੀਕ ਉਸ ਨੂੰ ਮੰਨਿਆ ਜਾਂਦਾ ਹੈ ਤੇ ਸੁਰੱਖਿਆ ਦਾ ਪ੍ਰਤੀਕ ਵੀ ਮੰਨੀ ਜਾਂਦੀ ਹੈ। ਨਾਲ ਹੀ ਤੁਸੀਂ ਪੀਲੀ ਸਰ੍ਹੋਂ ਦਾ ਊਰਜਾ ਨਕਾਰਾਤਮਕ ਨੂੰ ਦੂਰ ਵੀ ਕਰਦੀ ਹੈ ਤੇ ਸਾਡੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਵੀ ਕਰਦੀ ਹੈ। ਮਾਤਾ ਲਕਸ਼ਮੀ ਤੇ ਗੁਰੂ ਬ੍ਰਹਿਸਪਤੀ ਦੀ ਕਿਰਪਾ ਨੂੰ ਸੱਦਣ ਦਾ ਸਾਧਨ ਵੀ ਇਸ ਨੂੰ ਮੰਨਿਆ ਜਾਂਦਾ ਹੈ। ਪੂਰਨਮਾਸ਼ੀ ਦੇ ਦਿਨ ਜਦੋਂ ਸਕਾਰਾਤਮਕ ਊਰਜਾ ਦਾ ਪ੍ਰਭਾਵ ਸਿਖਰ ਤੇ ਹੁੰਦਾ ਹੈ, ਪੀਲੀ ਸਰ੍ਹੋਂ ਦੀ ਵਰਤੋਂ ਕਰਕੇ ਕੀਤਾ ਗਿਆ ਉਪਾਅ ਕਈ ਗੁਣਾ ਪ੍ਰਭਾਵਸ਼ਾਲੀ ਸਾਡੇ ਲਈ ਸਾਬਤ ਹੋ ਜਾਵੇਗਾ। ਸੋ ਇਸ ਪੀਲੀ ਸਰ੍ਹੋਂ ਦੇ ਨਾਲ ਸੁੱਖ, ਸਮਰਿੱਧੀ ਅਤੇ ਖੁਸ਼ਹਾਲੀ ਵੀ ਆਵੇਗੀ ਤੇ ਇਹਦੀ ਸ਼ਕਤੀ ਘਰ ਦੇ ਵਾਤਾਵਰਣ ਨੂੰ ਸ਼ੁੱਧ ਕਰਕੇ ਧਨ ਦੌਲਤ ਨੂੰ ਖਿੱਚਣ ਵਿੱਚ ਮਦਦ ਵੀ ਕਰ ਦੇਵੇਗੀ। ਸੋ ਫਿਰ ਆਓ ਸਾਧ ਸੰਗਤ ਜੀ, ਗੱਲ ਕਰਦੇ ਹਾਂ ਉਪਾਅ ਦੇ ਬਾਰੇ, ਜੋ ਤੁਸੀਂ ਪੂਰਨਮਾਸ਼ੀ ਦੇ ਪਵਿੱਤਰ ਦਿਨ ਦੇ ਨਾਲ ਕਰਨਾ ਹੈ, ਜਿਸ ਦੇ ਨਾਲ ਤੁਹਾਡੇ ਘਰ ਵਿੱਚ ਧਨ ਸੰਪਤੀ ਦੀ ਵਰਖਾ ਹੋਵੇਗੀ। ਇਹ ਉਪਾਅ ਪੀਲੀ ਸਰ੍ਹੋਂ ਦੇ ਨਾਲ ਜੁੜਿਆ ਹੋਇਆ ਹੈ ਤੇ ਬੜਾ ਹੀ ਸਰਲ ਹੈ, ਪਰ ਅਤਿਅੰਤ ਪ੍ਰਭਾਵਸ਼ਾਲੀ ਵੀ ਹੈ। ਜੇਕਰ ਤੁਸੀਂ ਇਸ ਨੂੰ ਪੂਰੀ ਸ਼ਰਧਾ ਤੇ ਸ਼ੁੱਧਤਾ ਦੇ ਨਾਲ ਕਰਦੇ ਹੋ ਤਾਂ ਮਾਤਾ ਲਕਸ਼ਮੀ ਤੇ ਰਾਮ ਦੀ ਕਿਰਪਾ ਤੁਹਾਡੇ ਜੀਵਨ ਦੀਆਂ ਸਾਰੀਆਂ ਰੁਕਾਵਟਾਂ ਦੂਰ ਕਰ ਸਕਦੀ ਹੈ। ਤੁਹਾਡਾ ਘਰ ਧਨ ਦੌਲਤ ਨਾਲ ਭਰ ਜਾਵੇਗਾ। ਸੰਗਤ ਜੀ, ਇਸ ਨੂੰ ਤੁਸੀਂ ਪੂਰਨਮਾਸ਼ੀ ਦੇ ਦਿਨ ਸਵੇਰੇ ਸੂਰਜ ਉੱਗਣ ਤੋਂ ਪਹਿਲਾਂ ਜਾਂ ਸ਼ਾਮ ਨੂੰ ਸ਼ੁਭ ਮਹੂਰਤ ਦੇ ਵਿੱਚ ਤੁਸੀਂ ਇਹ ਉਪਾਅ ਕਰ ਲੈਣਾ ਹੈ। ਇਸ ਉਪਾਅ ਦੇ ਲਈ ਤੁਹਾਨੂੰ ਚਾਹੀਦੀ ਹੈ ਕੁਝ ਸਮੱਗਰੀ ਜੋ ਉਪਾਅ ਦੀ ਸ਼ਕਤੀ ਨੂੰ ਵਧਾ ਦੇਵੇਗੀ। ਸੰਗਤ ਜੀ, ਇਸ ਸਮੱਗਰੀ ਦੇ ਵਿੱਚ ਸ਼ਾਮਲ ਕਰਨੇ ਹਨ 7 ਚਮਚੇ ਪੀਲੀ ਸਰ੍ਹੋਂ ਦੇ, ਭਾਵ ਕਿ ਸੰਗਤ ਜੀ ਤੁਸੀਂ 7 ਚਮਚੇ ਪੀਲੀ ਸਰ੍ਹੋਂ ਦੇ ਲੈਣੇ ਹਨ, ਜੋ ਪੂਰਨ ਤੌਰ ਤੇ ਸ਼ੁੱਧ ਹੋਣੀ ਚਾਹੀਦੀ ਹੈ। ਉਸ ਵਿੱਚ ਕਿਸੇ ਵੀ ਪ੍ਰਕਾਰ ਦੀ ਖਰਾਬੀ ਨਹੀਂ ਹੋਣੀ ਚਾਹੀਦੀ, ਕਿਉਂਕਿ ਸੰਗਤ ਜੀ ਸ਼ੁੱਧ ਸਮੱਗਰੀ ਹੀ ਐਸੇ ਉਪਾਅ ਦੇ ਲਈ ਪ੍ਰਭਾਵਸ਼ਾਲੀ ਹੋ ਸਕਦੀ ਹੈ ਤੇ ਬਹੁਤ ਹੀ ਜ਼ਿਆਦਾ ਇਸ ਸਮੇਂ ਨੂੰ ਸ਼ੁੱਧਤਾ ਦੇ ਵਿੱਚ ਵਧਾ ਦੇਵੇਗੀ। ਇੱਕ ਛੋਟਾ ਜਿਹਾ ਟੁਕੜਾ ਗੁੜ ਦਾ ਵੀ ਚਾਹੀਦਾ ਹੈ ਜੋ ਸਮਰਿੱਧੀ ਹੋਵੇ, ਜਿਵੇਂ ਮਿਠਾਸ ਦਾ ਪ੍ਰਤੀਕ ਵੀ ਗੁੜ ਨੂੰ ਮੰਨਿਆ ਜਾਂਦਾ ਹੈ। ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਸੁਰੱਖਿਆ ਅਤੇ ਸ਼ੁੱਧਤਾ ਨੂੰ ਵਧਾ ਦੇਵੇਗਾ। ਸਾਧ ਸੰਗਤ ਜੀ, ਨਾਲ ਹੀ ਇੱਕ ਸਾਫ਼ ਪੀਲਾ ਜਾਂ ਲਾਲ ਕੱਪੜਾ ਜੋ ਕਿ ਮਾਤਾ ਲਕਸ਼ਮੀ ਤੇ ਸਮਰਿੱਧੀ ਨੂੰ ਸਾਡੇ ਘਰ ਵਿੱਚ ਲੈ ਕੇ ਆਵੇਗਾ, ਭਾਵ ਕਿ ਧਨ ਦੌਲਤ ਨੂੰ ਖਿੱਚ ਲਿਆਵੇਗਾ। ਇੱਕ ਪਿੱਤਲ ਜਾਂ ਸਟੀਲ ਦੀ ਥਾਲੀ ਜੋ ਸਮੱਗਰੀ ਨੂੰ ਪਵਿੱਤਰਤਾ ਦੇ ਨਾਲ ਰੱਖਣ ਲਈ ਵਰਤੀ ਜਾਵੇਗੀ। ਇਸ ਉਪਾਅ ਨੂੰ ਕਰਨ ਦਾ ਤਰੀਕਾ ਇਸ ਪ੍ਰਕਾਰ ਹੈ। ਸਭ ਤੋਂ ਪਹਿਲਾਂ ਤੁਸੀਂ ਪੂਰਨਮਾਸ਼ੀ ਵਾਲੇ ਦਿਨ ਸੁਚੇਤ ਹੋ ਕੇ ਇਸ਼ਨਾਨ ਕਰ ਲੈਣਾ ਹੈ, ਸਾਫ਼ ਸੁਥਰੇ ਕੱਪੜੇ ਪਹਿਨ ਲੈਣੇ ਹਨ, ਖਾਸ ਕਰਕੇ ਪੀਲੇ ਜਾਂ ਚਿੱਟੇ ਰੰਗ ਦੇ ਕੱਪੜੇ ਪਹਿਨਣੇ ਹਨ, ਕਿਉਂਕਿ ਇਹ ਰੰਗ ਮਾਤਾ ਲਕਸ਼ਮੀ ਨੂੰ ਬਹੁਤ ਜ਼ਿਆਦਾ ਪਸੰਦ ਹੈ। ਘਰ ਨੂੰ ਸਾਫ਼ ਸੁਥਰਾ ਰੱਖਣਾ ਹੈ, ਮਨ ਵਿੱਚ ਸਕਾਰਾਤਮਕ ਵਿਚਾਰ ਲਿਆਉਣੇ ਹਨ। ਫਿਰ ਆਪਣੇ ਘਰ ਨੂੰ ਪੂਜਾ ਵਾਲੇ ਸਥਾਨ ਤੇ ਇੱਕ ਦੀਵਾ ਤੇ ਤੁਸੀਂ ਦੇਸੀ ਘਿਓ ਦਾ ਰੌਸ਼ਨ ਵੀ ਕਰ ਲੈਣਾ ਹੈ, ਨਾਲ ਹੀ ਇੱਕ ਧੂਫ ਜਲਾ ਲੈਣੀ ਹੈ, ਕਿਉਂਕਿ ਪੂਜਾ ਸਥਾਨ ਨੂੰ ਸਕਾਰਾਤਮਕ ਊਰਜਾ ਨਾਲ ਭਰ ਦਿੰਦੀ ਹੈ। ਫਿਰ ਸਾਧ ਸੰਗਤ ਜੀ, ਇੱਕ ਸਾਫ਼ ਪਤੀਲਾ ਸਟੀਲ ਦੀ ਥਾਲੀ ਵਿੱਚ, ਇੱਕ ਸਾਫ਼ ਪਿੱਤਲ ਸਟੀਲ ਦੀ ਥਾਲੀ ਵਿੱਚ 7 ਚਮਚੇ ਸਾਬਤ ਪੀਲੀ ਸਰ੍ਹੋਂ ਦੇ ਲੈਣੇ ਹਨ ਤੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਤੇ ਇੱਕ ਛੋਟਾ ਜਿਹਾ ਗੁੜ ਦਾ ਟੁਕੜਾ ਰੱਖਣਾ ਹੈ। ਇਹ ਸਾਰੀ ਸਮੱਗਰੀ ਸ਼ੁੱਧ ਤੇ ਪਵਿੱਤਰ ਹੋਣੀ ਚਾਹੀਦੀ ਹੈ। ਸੋ ਇਸ ਸਮੱਗਰੀ ਨੂੰ ਮਾਤਾ ਲਕਸ਼ਮੀ ਨੂੰ ਤੁਸੀਂ ਉਹਨਾਂ ਦੀ ਫੋਟੋ ਦੇ ਸਾਹਮਣੇ ਵੀ ਰੱਖ ਸਕਦੇ ਹੋ। ਹੱਥ ਜੋੜ ਕੇ ਮਨ ਵਿੱਚ ਸ਼ੁੱਧ ਸੰਕਲਪ ਲੈ ਕੇ, ਜੇਕਰ ਤੁਸੀਂ ਹੋਰ ਕਿਸੇ ਧਰਮ ਨੂੰ ਮੰਨਦੇ ਹੋ ਤਾਂ ਉਹਨਾਂ ਦੀ ਤਸਵੀਰ ਦੇ ਅੱਗੇ ਤੁਸੀਂ ਅਰਦਾਸ ਬੇਨਤੀ ਕਰਨੀ ਹੈ ਤੇ ਕਹਿਣਾ ਹੈ, ਸਾਡੇ ਜੀਵਨ 'ਚੋਂ ਨਕਾਰਾਤਮਕ ਊਰਜਾ, ਬੁਰੀ ਨਜ਼ਰ ਤੇ ਰੁਕਾਵਟਾਂ ਨੂੰ ਦੂਰ ਕਰ ਦਿਓ ਤੇ ਸਾਡੇ ਕਾਰੋਬਾਰ, ਨੌਕਰੀ ਵਿੱਚੋਂ ਰੁਕਾਵਟਾਂ ਨੂੰ ਦੂਰ ਕਰੋ, ਘਰ ਵਿੱਚ ਧਨ ਸੰਪਤੀ ਤੇ ਸੁੱਖ ਸਮਰਿੱਧੀ ਦਾ ਪ੍ਰਕਾਸ਼ ਕਰੋ। ਇਸ ਅਰਦਾਸ ਨੂੰ ਤੁਸੀਂ ਪੂਰੇ ਵਿਸ਼ਵਾਸ ਤੇ ਸ਼ਰਧਾ ਦੇ ਨਾਲ ਕਰਨਾ ਹੈ। ਅਰਦਾਸ ਤੋਂ ਬਾਅਦ ਪੀਲੀ ਸਰ੍ਹੋਂ ਤੇ ਸਰ੍ਹੋਂ ਦਾ ਤੇਲ, ਗੁੜ ਨੂੰ ਇੱਕ ਸਾਫ਼ ਪੀਲੇ ਰੰਗ ਦੇ ਕੱਪੜੇ ਵਿੱਚ ਬੰਨ੍ਹ ਲੈਣਾ ਹੈ। ਫਿਰ ਤੁਸੀਂ ਇਸ ਪੋਟਲੀ ਨੂੰ ਆਪਣੇ ਘਰ ਦੀ ਤਿਜੋਰੀ ਜਾਂ ਪੈਸੇ ਵਾਲੀ ਅਲਮਾਰੀ ਜਾਂ ਉਸ ਜਗ੍ਹਾ ਤੇ ਰੱਖਣਾ ਹੈ ਤੁਸੀਂ ਆਪਣਾ ਧਨ ਜਿੱਥੇ ਰੱਖਦੇ ਹੋ। ਜੇਕਰ ਤਿਜੋਰੀ ਨਹੀਂ ਹੈ ਤਾਂ ਪਰਸ ਵਿੱਚ ਜਾਂ ਕਿਸੇ ਸੁਰੱਖਿਅਤ ਜਗ੍ਹਾ ਤੇ ਰੱਖ ਸਕਦੇ ਹੋ। ਜਾਂ ਫਿਰ ਸੰਗਤ ਜੀ, ਅਗਲੇ ਦਿਨ ਤੁਸੀਂ ਪੂਰਨਮਾਸ਼ੀ ਦੇ ਦਿਨ ਇਸ ਪੋਟਲੀ ਨੂੰ ਕਿਸੇ ਸਾਫ਼ ਵਗਦੇ ਪਾਣੀ ਜਾਂ ਜਿਵੇਂ ਨਦੀ, ਨਹਿਰ ਵਿੱਚ ਪ੍ਰਵਾਹ ਕਰ ਸਕਦੇ ਹੋ। ਇਸ ਪ੍ਰਕਿਰਿਆ ਨੂੰ ਨਕਾਰਾਤਮਕ ਊਰਜਾ ਨੂੰ ਦੂਰ ਕਰਕੇ ਸਾਡੇ ਘਰ ਵਿੱਚ ਸਕਾਰਾਤਮਕਤਾ ਆਵੇਗੀ। ਫਿਰ ਇਹ ਪੀਲੀ ਸਰ੍ਹੋਂ ਦਾ ਉਪਾਅ ਸਿਰਫ ਇੱਕ ਪੋਟਲੀ ਬਣਾਉਣਾ ਜਾਂ ਤਿਜੋਰੀ ਰੱਖਣ ਦਾ ਨਹੀਂ, ਸਗੋਂ ਮਾਤਾ ਲਕਸ਼ਮੀ ਦੇ ਅਨੰਤ ਕਿਰਪਾ ਤੇ ਵਿਸ਼ਵਾਸ ਦੇ ਨਾਲ ਸ਼ੁੱਧਤਾ ਤੇ ਸਕਾਰਾਤਮਕਤਾ ਸੋਚ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਸੋ ਪੀਲੀ ਸਰ੍ਹੋਂ ਦੀ ਸ਼ਕਤੀ ਨਕਾਰਾਤਮਕ ਊਰਜਾ, ਬੁਰੀ ਨਜ਼ਰ, ਗ੍ਰਹਿ ਦੋਸ਼ ਨੂੰ ਸੜ ਕੇ ਸਾਡੇ ਜੀਵਨ ਵਿੱਚ ਸ਼ੁੱਧਤਾ ਲਿਆਵੇਗੀ। ਇਸ ਪੀਲੀ ਰੰਗਤ ਸਮਰਿੱਧੀ ਦੀ ਖੁਸ਼ਹਾਲੀ ਦੀ ਨਿਸ਼ਾਨੀ ਹੈ। ਸਰ੍ਹੋਂ ਦਾ ਤੇਲ ਸੁਰੱਖਿਆ ਦਾ ਪ੍ਰਤੀਕ ਹੈ। ਸੋ ਸਾਡੇ ਘਰ ਵਿੱਚ ਜੀਵਨ ਨੂੰ ਬਾਹਰੀ ਨਕਾਰਾਤਮਕ ਤੋਂ ਬਚਾ ਦੇਵੇਗੀ। ਗੁੜ ਜੋ ਮਿਠਾਸ ਤੇ ਸਮਰਿੱਧੀ ਦਾ ਪ੍ਰਤੀਕ ਹੈ, ਇਹ ਸਾਡੇ ਜੀਵਨ ਵਿੱਚ ਸੁੱਖ ਤੇ ਸਮਰਿੱਧੀ ਨੂੰ ਵਧਾਉਂਦਾ ਹੈ। ਸੋ ਇਹ ਜਿਹੜਾ ਤਿਉਹਾਰ ਹੈ, ਸੱਚਾਈ ਦਾ ਤੇ ਜਿੱਤ ਦਾ ਪ੍ਰਤੀਕ ਹੈ। ਇਸ ਉਪਾਅ ਨੂੰ ਕਈ ਗੁਣਾ ਪ੍ਰਭਾਵਸ਼ਾਲੀ ਬਣਾ ਦੇਵੇਗਾ। ਜਦੋਂ ਅਸੀਂ ਉਪਾਅ ਨੂੰ ਸ਼ਰਧਾ ਤੇ ਨਿਯਮ ਦੇ ਨਾਲ ਕਰਾਂਗੇ, ਸਾਡੇ ਮਨ ਦੀਆਂ ਸਾਰੀਆਂ ਸ਼ੰਕਾਵਾਂ, ਡਰ ਤੇ ਨਿਰਾਸ਼ਾ ਦੂਰ ਹੋਵੇਗੀ। ਇਸ ਉਪਾਅ ਦੇ ਨਾਲ ਸਾਡੇ ਅੰਦਰ ਸਕਾਰਾਤਮਕਤਾ ਤੇ ਵਿਸ਼ਵਾਸ ਦਾ ਸੰਚਾਰ ਪ੍ਰਭਾਵ ਵੀ ਹੋ ਜਾਵੇਗਾ। ਸਾਡੇ ਜੀਵਨ ਦੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।